ਹਾਂਜੀ ਦੋਸਤੋ, ਗੱਲ ਕਰਦੇ ਆ ਕੇਪੀਐਸ ਗਿੱਲ, ਜਿਨ੍ਹਾਂ ਨੂੰ ਬੁੱਚੜ ਤੇ ਮਸੀਹਾ ਦੋ ਸ਼ਬਦ ਚੱਲੇ ਐ, ਪਰ ਮੈਂ ਉਹਨਾਂ ਨੂੰ ਬੁੱਚੜ ਮੰਨਦਾ। 99% ਹੀ ਲੋਕ, ਲਗਭਗ 100% ਹੀ ਮੰਨੋ, ਉਹਨਾਂ ਦਾ ਪਰਿਵਾਰ ਨੂੰ ਛੱਡ ਕੇ ਬੁੱਚੜ ਹੀ ਮੰਨਦੇ ਆ। ਇੱਕ ਇਹ ਵੀ ਪੱਖ ਦਿੱਤਾ ਗਿਆ ਹੈ ਕਿ ਕੇਪੀਐਸ ਗਿੱਲ ਨੂੰ ਖਾੜਕੂ ਸਿੰਘ ਜਿਉਂਦੇ ਜੀ ਮਾਰ ਨਹੀਂ ਸਕੇ। ਉਹ ਦਲੇਰ ਬਹੁਤ ਸੀ, ਉਹਦੇ ਨੇੜੇ ਨਹੀਂ ਲੱਗ ਸਕੇ। ਪਰ ਮੈਂ ਦੱਸਣਾ ਚਾਹੁੰਦਾ ਹੈ ਕਿ ਉਹਨੂੰ ਕਿਵੇਂ ਕਿਵੇਂ ਸਿੰਘਾਂ ਨੇ, ਭਾਵੇਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ, ਅੱਜ ਦੋ ਵਾਕਿਏ ਦੱਸਣ ਲੱਗੇ ਆ, ਸੰਖੇਪ ਵੀਡੀਓ ਹੈ। ਇੱਕ ਭਾਈ ਗੁਰਜੰਟ ਸਿੰਘ ਬੋਧ ਸਿੰਘ ਵਾਲਾ, ਜਿਹੜਾ ਚੋਟੀ ਦਾ ਜਰਨੈਲ ਸੀ ਖਾੜਕੂ ਸਿੰਘਾਂ ਦਾ ਤੇ ਦਲਜੀਤ ਸਿੰਘ ਬਿੱਟੂ ਦਾ ਦੋਸਤ ਸੀ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ, ਉਹਨਾਂ ਦਾ ਬੜਾ ਨਿੱਘਾ ਪਿਆਰ ਸੀ। ਕਹਿੰਦੇ ਕੇਪੀਐਸ ਗਿੱਲ ਜਦੋਂ ਕਹਿੰਦੇ ਚੰਡੀਗੜ੍ਹ ਮੁਹਾਲੀ ਦੋ ਵਾਰ ਜਦੋਂ ਕਾਰ ਦੇ ਵਿੱਚ ਆਰਡੀਐਕਸ ਲਾ ਕੇ ਰੱਖਿਆ, ਉੱਥੋਂ ਦੀ ਉਮਰ ਵਧੀ ਸੀ, ਦੋ ਵਾਰ ਬਚ ਗਿਆ। ਇੱਕ ਵਾਰ ਗੱਡੀ ਸਕੱਤਰੇਤ ਚ ਖੜ੍ਹਾਈ, ਉੱਥੇ ਵੀ ਰਿਮੋਟ ਨੇ ਕੰਮ ਨਾ ਕਰਿਆ। ਦੂਜੀ ਉਹਦੀ ਰਿਹਾਇਸ਼ ਦੇ ਨੇੜੇ ਖੜ੍ਹਾਈ, ਉੱਥੇ ਵੀ ਕੰਮ ਨਾ ਕੀਤਾ। ਬੁੱਚੜ ਦੀ ਵਧੀ ਸੀ। ਦੋਸਤੋ, ਇੱਕ ਵਾਕਿਆ ਇਹ ਹੈ ਜਗਰਾਉਂ ਦੇ ਇਲਾਕੇ ਦਾ। ਕਹਿੰਦੇ ਜਗਰਾਉਂ ਦੇ ਇਲਾਕੇ ਦੇ ਵਿੱਚ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਇਹਨਾਂ ਸਾਰੇ ਸਿੰਘਾਂ ਨੇ ਸਕੀਮ ਬਣਾਈ ਕਿ ਜਦੋਂ ਵੀ ਕਿਤੇ ਕੋਈ ਵੱਡਾ ਕਾਂਡ ਹੁੰਦਾ ਜਾਂ ਕਿਤੇ ਹਿੰਦੂ ਮਰਦੇ ਐ, ਉਦੋਂ ਕੇਪੀਐਸ ਗਿੱਲ ਆਪ ਆਉਂਦਾ ਸੀ। ਕਹਿੰਦੇ ਕਿਉਂ ਨਾ ਹਿੰਦੂਆਂ ਨੂੰ ਅਗਵਾ ਕਰ ਲਿਆ ਜਾਵੇ ਤੇ ਕੇਪੀਐਸ ਗਿੱਲ ਆਊਗਾ, ਉਹਨਾਂ ਦੀ ਮੌਤ ਵਰਗਾ ਸੀਨ ਬਣਾ ਦਈਏ। ਕਹਿੰਦੇ ਜਗਰਾਉਂ ਦੇ ਜ਼ਿਲ੍ਹੇ ਚੋਂ ਇੱਕ ਪਿੰਡ ਚੋਂ 30 ਹਿੰਦੂ, ਲਗਭਗ 30 ਬੰਦੇ ਹਿੰਦੂਆਂ ਦੇ ਪਰਿਵਾਰ ਚੋਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਉਹਨਾਂ ਦੇ ਸਾਥੀਆਂ ਨੇ ਇਕੱਠੇ ਕਰ ਲਏ। 30 ਦੇ 30 ਬੰਦੇ ਭਾਵ ਉਹਨਾਂ ਨੇ ਅਗਵਾ ਕਰ ਲਏ, ਕਿਸੇ ਵਧੀਆ ਥਾਂ ਤੇ ਉਹ ਬਿਠਾ ਦਿੱਤੇ। ਉਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਬੋਲਿਆ, ਵਧੀਆ ਰੋਟੀ ਪਾਣੀ ਦਿੱਤਾ, ਚਾਹ ਪਾਣੀ ਛਕਾਇਆ। ਉਹਨਾਂ ਨੂੰ ਆਖਿਆ ਕਿ ਤੁਹਾਡੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਅਸੀਂ ਸਿਰਫ ਕੇਪੀਐਸ ਗਿੱਲ ਬੁੱਚੜ ਨੂੰ ਸਜ਼ਾ ਦੇਣੀ ਚਾਹੁੰਦੇ ਹਾਂ। ਕਹਿੰਦੇ ਉਹ ਵੀ ਹਿੰਦੂ ਪਰਿਵਾਰ ਸਹਿਮਤ ਹੋ ਗਏ, ਸਮਝ ਗਏ। ਤੇ ਦੋਸਤੋ, ਖਾੜਕੂ ਸਿੰਘਾਂ ਨੇ ਕਹਿੰਦੇ ਇੱਕ ਲਾਲ ਰੰਗ ਲਿਆ, ਉਹਨੂੰ ਖੂਨ ਵਰਗਾ ਬਣਾ ਲਿਆ। ਕਹਿੰਦੇ ਦੋ ਬਾਲਟੀਆਂ ਭਰ ਲਈਆਂ, ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਿਆ ਲਾਲ ਰੰਗ। ਕਹਿੰਦੇ ਚੁਰਾਹੇ ਦੇ ਵਿੱਚ ਡੋਲ੍ਹ ਦਿੱਤਾ ਤੇ ਉੱਥੇ ਬੂਟ ਚੱਪਲਾਂ ਜਿਹੀਆਂ ਲਾਹ ਕੇ ਸੁੱਟ ਦਿੱਤੀਆਂ। ਦੇਖਣ ਵਾਲੇ ਨੂੰ ਇੰਜ ਲੱਗੇ ਕਿ ਜਿਹੜੇ ਹਿੰਦੂ ਇੱਥੋਂ ਅਗਵਾ ਕਰੇ ਸੀ ਆਹ ਪਿੰਡਾਂ ਦੇ ਵਿੱਚੋਂ, ਉਹ ਹਿੰਦੂਆਂ ਦਾ ਇੱਥੇ ਕਤਲ ਕਰ ਦਿੱਤਾ ਗਿਆ। ਕਹਿੰਦੇ ਇਸ ਤਰ੍ਹਾਂ ਉਹਨਾਂ ਨੇ ਕਰ ਦਿੱਤਾ, ਖੂਨ ਡੋਲ੍ਹ ਦਿੱਤਾ, ਰੰਗ ਡੋਲ੍ਹ ਦਿੱਤਾ, ਉੱਥੇ ਇਹੋ ਜਿਹਾ ਸੀਨ ਬਣਾ ਦਿੱਤਾ ਕਿ ਕੇਪੀਐਸ ਗਿੱਲ ਮੌਕਾ ਦੇਖਣ ਵਾਸਤੇ ਭੱਜਿਆ ਆਊਗਾ। ਤੇ ਰਸਤੇ ਦੇ ਵਿੱਚ ਦੋਸਤੋ ਉਹਨਾਂ ਨੇ ਕੀ ਕਰਿਆ, ਜਿਹੜੇ ਦੋ ਰਸਤੇ ਆਉਂਦੇ ਸੀ, ਦੋਨਾਂ ਦੇ ਉੱਤੇ RDX ਲਾਤਾ, ਭਾਵ ਦੋਨਾਂ ਤੇ ਬੰਬ ਲਾਤੇ। ਲਾਏ ਵੀ ਘੱਟੋ ਘੱਟ 20-20, 30-30 ਕਿਲੋ RDX, ਕਿ ਸੁੱਕਾ ਨਾ ਕਿਤੇ ਲੰਘ ਜੇ ਬੁੱਚੜ, ਘੱਟੋ ਘੱਟ ਗੱਡੀਆਂ ਦੋ ਜਾਂ ਤਿੰਨ ਉੱਡਣ। ਕਹਿੰਦੇ ਜਦੋਂ ਪੁਲਾਂ ਦੇ ਥੱਲੇ ਲਾਤਾ ਕਿ ਜਦੋਂ ਇੱਥੋਂ ਦੀ ਲੰਘਣ ਲੱਗਿਆ, ਮੌਕਾ ਦੇਖਣ ਆਇਆ ਤੇ ਰਿਮੋਟ ਦੱਬ ਦੇਣਾ ਤੇ ਨਾਲ ਦੀ ਨਾਲ ਉਹਦਾ ਘੋਗਾ ਚਿੱਤ। ਪਰ ਦੋਸਤੋ ਵਧੀ ਦੀ ਗੱਲ, ਕਹਿੰਦੇ ਗਿੱਲ ਉੱਥੋਂ ਦੀ ਆਇਆ ਜਿਹੜਾ ਤੀਜਾ ਰਾਹ ਸੀ। ਤੀਜਾ ਰਾਹ ਖਾੜਕੂ ਸਿੰਘਾਂ ਨੇ ਕਿਉਂ ਛੱਡਿਆ? ਉਹ ਕਹਿੰਦੇ ਪੁਲ ਟੁੱਟਿਆ ਹੋਇਆ ਸੀ, ਪੁਲ ਟੁੱਟਿਆ ਸੀ, ਗੱਡੀਆਂ ਲੰਘਦੀਆਂ ਨਹੀਂ ਸੀ। ਕੇਪੀਐਸ ਗਿੱਲ ਵੀ ਬੜਾ ਹੁਸ਼ਿਆਰ ਸੀ, ਉਹਨੂੰ ਪਤਾ ਸੀ ਕਿ ਜੇਕਰ ਆਹ ਰਸਤਿਆਂ ਵਿੱਚ ਦੀ ਗਿਆ ਤੇ ਮੈਨੂੰ ਠੋਕ ਦੇਣਾ ਹੈ। ਤੇ ਦੋਸਤੋ ਉਹ ਉੱਥੋਂ ਦੀ ਆਇਆ ਜਿੱਥੋਂ ਦੀ ਗੱਡੀ ਵੀ ਨਹੀਂ ਸੀ ਲੰਘਦੀ। ਕਹਿੰਦੇ ਉਹ ਤੀਜਾ ਰਸਤਾ ਉਹਨੇ ਚੁਣ ਲਿਆ, ਵਰਤ ਲਿਆ। ਉੱਥੇ ਖੜ੍ਹਾ ਕੇ ਗੱਡੀਆਂ ਤੇ ਉੱਥੋਂ ਪੈਦਲ ਹੋ ਗਏ, ਨੇੜੇ ਸੀ, ਉੱਥੇ ਕੋਈ ਬੰਬ ਨਹੀਂ ਸੀ, RDX ਨਹੀਂ ਸੀ। ਕਹਿੰਦੇ ਭਾਈ ਗੁਰਜੰਟ ਸਿੰਘ ਬੋਧ ਸਿੰਘ ਵਾਲਾ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਇਹ ਬੁੱਚੜ ਦੀ ਅਜੇ ਵੀ ਵਧੀ ਹੋਈ ਹੈ, ਇਹਦੀ ਅਕਾਲ ਪੁਰਖ ਦੇ ਘਰੋਂ ਅਜੇ ਜਿਹੜੇ ਸਵਾਸ ਹੈ ਨਾ, ਲੇਖਾ ਜੋਖਾ ਹੈ, ਉਹ ਇਹਦਾ ਰਹਿੰਦਾ ਹੈ, ਹਜੇ ਇਹਦੀ ਜਿਹੜੀ ਚਿੱਠੀ ਹੈ ਉਹ ਆਈ ਨਹੀਂ। ਤੇ ਦੋਸਤੋ ਉਹੀ ਰਸਤੇ ਮੁੜ ਗਿਆ। ਤੇ ਖਾੜਕੂ ਸਿੰਘਾਂ ਨੇ 30 ਜਿਹੜੇ ਹਿੰਦੂ ਅਗਵਾ ਕੀਤੇ ਸੀ, ਉਹਨਾਂ ਨੂੰ ਪਿਆਰ ਦੇ ਨਾਲ ਛੱਡ ਦਿੱਤਾ, ਘਰੋਂ ਘਰੀ ਭੇਜ ਦਿੱਤਾ। ਤੇ ਜਦੋਂ ਪਤਾ ਲੱਗਿਆ ਪੱਤਰਕਾਰਾਂ ਨੂੰ, ਉਹਨਾਂ ਹਿੰਦੂ ਭਰਾਵਾਂ ਨੇ ਜਾ ਕੇ ਦੱਸਿਆ, ਉਹ ਤੇ ਕਹਿੰਦੇ ਸਾਨੂੰ ਤੇ ਬੜੇ ਪਿਆਰ ਤੇ ਸਤਿਕਾਰ ਨਾਲ ਰੱਖਿਆ, ਸਾਨੂੰ ਨਹੀਂ ਕੋਈ ਭੋਰਾ ਵੀ ਸ਼ਬਦ ਰੁੱਖਾ ਬੋਲਿਆ, ਮਾੜਾ ਬੋਲਿਆ। ਤੇ ਕਹਿੰਦੇ ਸਾਨੂੰ ਤੇ ਉਹਨਾਂ ਨੇ ਬਿਲਕੁਲ ਛੱਡ ਦਿੱਤਾ। ਕਹਿੰਦੇ ਏਜੰਸੀਆਂ ਸਮਝ ਗਈਆਂ ਤੇ ਗਿੱਲ ਵੀ ਸਮਝ ਗਿਆ ਵੀ ਅੱਜ ਮੈਂ ਕਿਤੇ ਵੱਡੇ ਭਾਗਾਂ ਨਾਲ ਹੀ ਮੁੜ ਕੇ ਆ ਗਿਆ, ਤੇ ਨਹੀਂ ਅੱਜ ਸਿੰਘਾਂ ਨੇ ਲਪੇਟ ਦੇਣਾ ਸੀ, ਸੋਧ ਦੇਣਾ ਸੀ, ਪਰ ਦੋਸਤੋ ਉੱਥੋਂ ਬਚ ਗਿਆ।
ਤੇ ਜਿਹੜਾ ਇੱਕ ਜਹਾਨ ਖੇਲਾਂ, ਜਿੱਥੇ ਜਦੋਂ ਪੁਲਿਸ ਦੇ ਵਿੱਚ ਮੁੰਡੇ ਪਾਸ ਹੁੰਦੇ, ਜਹਾਨ ਖੇਲਾਂ ਟ੍ਰੇਨਿੰਗ ਹੁੰਦੀ, ਉੱਥੇ ਜਦੋਂ ਟ੍ਰੇਨਿੰਗ ਹੋ ਜਾਂਦੀ, ਰੰਗਰੂਟ ਜਦੋਂ ਤਿਆਰ ਹੋ ਜਾਂਦੇ, ਉਦੋਂ ਸਲੂਟ ਲੈਂਦਾ ਸੀ ਡੀਜੀਪੀ। ਕਹਿੰਦੇ ਇਹ ਵੀ ਗੁਰਜੰਟ ਸਿੰਘ ਬੋਧ ਸਿੰਘ ਵਾਲਾ ਨੇ ਤੇ ਇਹਨਾਂ ਸਾਰੇ ਸਿੰਘਾਂ ਨੇ ਸੋਚਿਆ ਕਿ ਇਹਨੂੰ ਕਿਉਂ ਨਾ ਜਹਾਨ ਖੇਲਾਂ ਹੀ ਇਹਦਾ ਜਿਹੜਾ ਘੋਗਾ ਚਿੱਤ ਕਰ ਦਿੱਤਾ ਜਾਵੇ ਇਹ ਬੁੱਚੜ ਦਾ। ਦੋਸਤੋ, ਕਹਿੰਦੇ ਇੱਕ ਬੰਦਾ ਤੇ ਅੰਦਰੋਂ ਪੁਲਿਸ ਵਾਲਾ ਕੋਈ ਭਰਾ ਸੀ ਸਿੰਘ, ਉਹ ਨਾਲ ਰਲਾਇਆ ਜਹਾਨ ਖੇਲਾ ਤੋਂ, ਉਹਨੇ ਮਦਦ ਕੀਤੀ। ਤੇ ਜਿਹੜਾ ਹਰੀ ਸਿੰਘ, ਜਿਹਦਾ ਨਾਮ ਮਨਜੀਤ ਸਿੰਘ ਸੀ, ਡਾਕਟਰ ਮਨਜੀਤ ਸਿੰਘ, ਡਾਕਟਰ ਹਰੀ ਸਿੰਘ ਕਹਿ ਦਿੰਦੇ ਸੀ, ਕਈ ਐਕਸ਼ਨਾਂ ਦੇ ਵਿੱਚ ਉਹ ਆਇਆ ਸੀ ਤੇ ਦਲਜੀਤ ਸਿੰਘ ਨੇ ਉਹਨਾਂ ਦਾ ਜ਼ਿਕਰ ਕੀਤਾ। ਕਹਿੰਦੇ ਡਾਕਟਰ ਹਰੀ ਸਿੰਘ RDX ਲਾਉਣ ਦੇ ਵਿੱਚ, ਬੰਬ ਬਣਾਉਣ ਦੇ ਵਿੱਚ ਬੜਾ ਮਾਹਰ ਸੀ, ਮਿੰਟਾਂ ਸਕਿੰਟਾਂ ਦੇ ਵਿੱਚ ਬੰਬ ਤਿਆਰ ਕਰ ਦਿੰਦਾ ਸੀ। ਕਹਿੰਦੇ ਉਹਦੀ ਡਿਊਟੀ ਲੱਗੀ, ਇੱਕ ਸਿੰਘ ਅੰਦਰੋਂ ਤਿਆਰ ਕਰ ਲਿਆ। ਤੇ ਦੋਸਤੋ, ਜਹਾਨ ਖੇਲਾ ਜਾਣਾ ਕੋਈ ਸੌਖਾ ਕੰਮ ਨਹੀਂ। ਉਸ ਟਾਈਮ ਅੱਤਵਾਦ ਦੇ ਦੌਰ ਦੇ ਵਿੱਚ ਬੜੀ ਪੁਲਿਸ ਹੁੰਦੀ ਹੈ। ਕਹਿੰਦੇ ਉਹਨੇ ਵਰਦੀ ਪਾਈ ਤੇ ਅੰਦਰਲੇ ਸਿੰਘ ਨਾਲ ਗੱਲਬਾਤ ਕਰਕੇ ਪਹਿਲਾਂ ਮੌਕਾ ਦੇਖਿਆ, ਅੰਦਰ ਚਲਿਆ ਗਿਆ। ਉਹਨਾਂ ਨੇ ਦੇਖਿਆ ਕਿ ਜਿਹੜੀ ਸਟੇਜ ਤੇ ਖੜ੍ਹ ਕੇ KPS ਗਿੱਲ ਨੇ ਸਲੂਟ ਲੈਣਾ ਹੈ, ਬੋਲਣਾ ਹੈ, ਕਹਿੰਦੇ ਉਸ ਸਟੇਜ ਦੇ ਉੱਤੇ RDX ਲਾ ਦਈਏ। ਉੱਥੇ ਕਹਿੰਦੇ ਇੱਕ ਥੜਾ ਬਣਿਆ ਸੀ। ਉੱਥੇ ਦੋਸਤੋ ਬੜੀ ਮੁਸ਼ਕਲ ਦੇ ਨਾਲ ਕੂਹਣੀਆਂ ਤੇ ਰੁੜ੍ਹ ਕੇ ਕਹਿੰਦੇ ਹਰੀ ਸਿੰਘ ਗਿਆ। ਤੇ ਜਦੋਂ ਗਿਆ, ਜਿਹੜੇ ਸੂਹੀਆ ਕੁੱਤੇ ਹੁੰਦੇ ਆ ਜਹਾਨ ਖੇਲਾਂ, ਕਹਿੰਦੇ ਸੂਹੀਆ ਕੁੱਤਾ ਆ ਕੇ ਉਹਨੂੰ ਚਿੰਬੜ ਗਿਆ ਰਾਤ ਨੂੰ। ਤੇ ਦੋਸਤੋ, ਕਹਿੰਦੇ ਬੋਰੀਆਂ ਬੰਨ੍ਹੀਆਂ ਹੋਈਆਂ ਸੀ ਬਾਂਹ ਦੇ ਉੱਤੇ ਰੁੜ੍ਹਨ ਵਾਸਤੇ। ਕਹਿੰਦੇ ਉਹਨੇ ਇੱਕ ਬਾਂਹ ਕੁੱਤੇ ਦੇ ਮੂੰਹ ਵਿੱਚ ਦੇ ਦਿੱਤੀ ਤੇ ਜਿਹੜੇ ਦੰਦ ਸੀ ਉਹਦੇ ਬੋਰੀ 'ਚ ਅੜ ਗਏ ਕੁੱਤੇ ਦੇ। ਕਹਿੰਦੇ ਦੰਦ ਉਹ ਤੋਂ ਦੁਬਾਰੇ ਕੱਢੇ ਨਹੀਂ ਗਏ ਤੇ ਨਾ ਆਵਾਜ਼ ਆਈ। ਕਹਿੰਦੇ ਹਰੀ ਸਿੰਘ ਨੇ ਦੂਜੀ ਕੂਹਣੀ ਦੇ ਨਾਲ ਉਹਦੀ ਗਲ ਨੱਪ ਦਿੱਤਾ ਕੁੱਤੇ ਦਾ। ਕਹਿੰਦੇ ਉੱਥੇ ਹੀ ਉਹਨੂੰ ਸਦਾ ਦੀ ਨੀਂਦ ਸਵਾ ਦਿੱਤਾ, ਭਾਵ ਕੁੱਤੇ ਨੂੰ ਉੱਥੇ ਹੀ ਮਾਰ ਦਿੱਤਾ। ਜੇ ਭੌਂਕ ਪੈਂਦਾ ਤੇ ਪਤਾ ਲੱਗ ਜਾਂਦਾ। ਕਹਿੰਦੇ ਹੌਲੀ ਹੌਲੀ ਦੋਸਤੋ ਆਪਣੀ ਜਾਨ ਤੇ ਖੇਡ ਕੇ ਗਿਆ। ਜਿਹੜੀ ਸਟੇਜ ਸੀ, ਜਿੱਥੇ ਥੜਾ ਬਣਿਆ ਸੀ, ਉੱਥੇ ਬੋਚ ਕੇ ਹੌਲੀ ਹੌਲੀ ਲੇਪ ਬਣਾ ਕੇ ਸਾਰਾ RDX ਲਾਇਆ, ਧਮਾਕਾ ਖੇਜ਼। ਕਹਿੰਦੇ ਉਵੇਂ ਜਿਵੇਂ ਲਾ ਕੇ ਫਿਰ ਉਹਦੇ ਉੱਤੇ ਸੀਮੈਂਟ ਦੀ ਚੇਪ ਕੀਤੀ ਵੀ ਕਿਸੇ ਨੂੰ ਜੱਜਮੈਂਟ ਨਾ ਹੋ ਜੇ ਦੂਜੇ ਦਿਨ। ਕਹਿੰਦੇ ਫਿਰ ਸੀਮੈਂਟ ਦੀ ਉੱਤੇ ਲੇਪ ਲਾਈ, ਸਾਰਾ ਕੁਝ ਕਹਿੰਦੇ ਉਹਦੀ ਟ੍ਰੇਨਿੰਗ ਕਰੀ ਹੋਈ ਸੀ, ਉਵੇਂ ਜਿਵੇਂ ਪੱਧਰ ਕਰ ਦਿੱਤਾ ਕਿ ਦੂਜੇ ਦਿਨ ਕਿਸੇ ਨੂੰ ਪਤਾ ਨਾ ਲੱਗ ਜੇ। ਦੂਜੇ ਦਿਨ ਕਹਿੰਦੇ ਉਹ ਸਿੰਘ ਨੇ ਦੇਖਿਆ ਜਿਹੜਾ ਪੁਲਿਸ ਦੇ ਵਿੱਚ ਸੀ, ਉਹ ਕਹਿੰਦਾ ਬਿਲਕੁਲ ਠੀਕ ਹੈ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ। ਚੈਕਿੰਗ ਵਾਲੇ ਆਏ, ਕਹਿੰਦਾ ਚੈਕਿੰਗ ਕਰਕੇ ਤੁਰੇ ਗਏ, ਹੁਣ ਆਪਣਾ ਕੰਮ ਬਿਲਕੁਲ ਠੀਕ ਠਾਕ ਹੈ।
ਕਹਿੰਦੇ ਸਿੰਘ ਉਡੀਕਦੇ ਰਹੇ, ਉਹ ਦਿਨ ਆ ਗਿਆ। ਤੇ ਦੋਸਤੋ, ਜਮਾਂ ਜਦੋਂ ਤਿਆਰੀ ਸੀ ਵੀ ਇੱਥੋਂ ਰਿਮੋਟ ਦੱਬ ਹੀ ਦੇਣਾ ਹੈ ਤੇ ਬੁੱਚੜ ਨੂੰ ਉਡਾ ਹੀ ਦੇਣਾ ਹੈ, ਕਹਿੰਦੇ ਹੋਇਆ ਕੀ, ਐਮ ਐਸ ਭੁੱਲਰ, ਦੋਸਤੋ, ਐਮ ਐਸ ਭੁੱਲਰ ਜਿਹੜਾ ਐਡੀਸ਼ਨਲ ਡੀਜੀਪੀ ਸੀ, ਕਹਿੰਦੇ ਗਿੱਲ ਦੀ ਥਾਂ ਤੇ ਉਹ ਆ ਗਿਆ। ਉਹਨੂੰ ਦੋਸਤੋ ਮਾਰਨਾ ਕੋਈ ਨਹੀਂ ਸੀ। ਕਹਿੰਦੇ ਜਦੋਂ ਉਹ ਆ ਗਿਆ, ਸਿੰਘ ਨੇ ਦੂਜੇ ਨਾਲ ਥਿਰੀ ਮਲਿਆਈ, ਉਹ ਕਹਿੰਦਾ ਵੀ ਕੰਮ ਤੇ ਅੱਜ ਵੀ ਕਹਿੰਦਾ ਇਹ ਬੁੱਚੜ ਬਚ ਗਿਆ। ਦੋਸਤੋ, ਕਿੰਨੇ ਉਹਦੇ ਉੱਤੇ ਟਰਾਈਆਂ ਕੀਤੀਆਂ, ਜਿਹੜੇ ਲੋਕਾਂ ਨੂੰ ਪਤਾ ਨਹੀਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬੁੱਚੜ ਦੇ ਉੱਤੇ ਘੱਟੋ ਘੱਟ ਪੰਜ ਟਰੈਪ ਤਾਂ ਭਾਈ ਦਲਜੀਤ ਸਿੰਘ ਬਿੱਟੂ ਨੇ ਆਪਣੀ ਕਿਤਾਬ ਵਿੱਚ ਲਿਖੇ ਹੈ। ਦੋ ਵਾਰੀ ਕਾਰ ਦੇ ਵਿੱਚ ਆਰਡੀਐਕਸ, ਇੱਕ ਹਿੰਦੂਆਂ ਨੂੰ ਅਗਵਾ ਕਰਕੇ, ਇੱਕ ਜਹਾਨ ਖੇਲਾ, ਇੱਕ ਥਾਂ ਹੋਰ। ਤੇ ਪਰ ਜਦੋਂ ਵਧੀ ਹੁੰਦੀ ਹੈ, ਕਹਿੰਦੇ ਫਿਰ ਕੀ ਹੋਇਆ, ਉੱਥੇ ਬੰਬ ਨਹੀਂ ਚਲਾਇਆ। ਕਹਿੰਦੇ ਫਿਰ ਸਿੰਘ ਗਿਆ ਦੂਜੇ ਦਿਨ ਵੀ ਕਿਤੇ ਹੋਰ ਆਮ ਹੀ ਨਾ ਪੁਲਿਸ ਵਾਲੇ ਮਰ ਜਾਣ, ਆਪਣਾ ਉਹਨਾਂ ਨਾਲ ਕੀ ਵੈਰ ਹੈ। ਕਹਿੰਦੇ ਫਿਰ ਉਵੇਂ ਜਿਵੇਂ ਜਿਵੇਂ ਆਰਡੀਐਕਸ ਲਾਇਆ ਸੀ, ਉਵੇਂ ਜਿਵੇਂ ਡਾਕਟਰ ਹਰੀ ਸਿੰਘ ਕਹਿੰਦੇ ਖੋਲ੍ਹ ਕੇ ਲੈ ਕੇ ਆਇਆ, ਕੱਢ ਕੇ ਲੈ ਕੇ ਆਇਆ ਵਿੱਚੋਂ, ਉਹਨੂੰ ਉਵੇਂ ਜਿਵੇਂ ਸੈੱਟ ਕਰਕੇ ਆਇਆ। ਇਸ ਤਰ੍ਹਾਂ ਦੋਸਤੋ, ਕੇਪੀਐਸ ਗਿੱਲ ਬੁੱਚੜ ਨੂੰ ਉਡਾਉਣ ਵਾਸਤੇ ਸਿੰਘਾਂ ਨੇ ਕਈ ਕੋਸ਼ਿਸ਼ਾਂ ਕੀਤੀਆਂ, ਪਰ ਰੱਬ ਨੂੰ ਮਨਜ਼ੂਰ ਹੀ ਕੁਝ ਹੋਰ ਸੀ। ਉਹਨੇ ਕੁਦਰਤੀ ਮੌਤ ਮਰਨਾ ਹੀ ਸੀ, ਨਹੀਂ ਤੇ ਬੇਅੰਤ ਨਾਲੋਂ ਪਹਿਲਾਂ ਕੇਪੀਐਸ ਗਿੱਲ ਦਾ ਕੰਮ ਹੋ ਜਾਣਾ ਸੀ। ਇਹਨੂੰ ਸਿੰਘਾਂ ਨੇ ਨਹੀਂ ਛੱਡਣਾ ਸੀ, ਪਰ ਬਚ ਰਿਹਾ। ਪਰ ਹੈ ਉਹ ਬੁੱਚੜ ਸੀ, ਕੋਈ ਜੋ ਮਰਜ਼ੀ ਉਹਦੇ ਪਰਿਵਾਰ ਦਾ ਜੀ ਆਖੀ ਜਾਵੇ, ਇੱਜ਼ਤ ਦਾ ਬਿਲਕੁਲ ਗਿਰਿਆ ਹੋਇਆ ਸੀ, ਗੰਦਾ ਬੰਦਾ ਸੀ। ਉਹਨੇ ਕੱਲੀ ਮੈਡਮ ਬਜਾਜ ਨੂੰ ਨਹੀਂ ਛੇੜਿਆ, ਜਿਹੜੀ ਆਈਏਐਸ ਸੀ, ਉਹਨੇ ਪਤਾ ਨਹੀਂ ਕਿੰਨੀਆਂ ਕੁੜੀਆਂ ਨਾਲ, ਕਿੰਨੀਆਂ ਜਨਾਨੀਆਂ ਨਾਲ ਉਹਨੇ ਰੇਪ ਕਰੇ ਹੋਣਗੇ, ਕਿਉਂਕਿ ਉਹਦੀਆਂ ਆਦਤਾਂ ਦੱਸਦੀਆਂ ਸੀ। ਜਿਹੜੇ 1990-92 ਦੇ ਵਿੱਚ ਐਨਐਸਐਸ ਦੇ ਨਾਂ ਤੇ ਸਕੂਲਾਂ ਕਾਲਜਾਂ 'ਚ 20-20 ਦਿਨਾਂ ਦੇ ਕੈਂਪ ਲੱਗਦੇ ਸੀ ਨੌਜਵਾਨ ਕੁੜੀਆਂ ਦੇ, ਉੱਥੇ ਜੋ ਕੁਝ ਹੁੰਦਾ ਸੀ ਉਹ ਪਤਾ ਹੈ ਜਿਨ੍ਹਾਂ ਨੇ ਉਹ ਕੈਂਪ ਦੇਖੇ ਹੋਏ ਹੈ, ਜਿਨ੍ਹਾਂ ਨੇ ਉਹ ਕੈਂਪ ਦੇਖੇ ਹੋਏ ਹੈ, ਉੱਥੇ ਕਿਵੇਂ ਪੁਲਿਸ ਦੀ ਪਹਿਰੇਦਾਰੀ ਹੁੰਦੀ ਸੀ ਤੇ ਕੇਪੀਐਸ ਗਿੱਲ ਦਾ ਬੋਲਬਾਲਾ ਹੁੰਦਾ ਸੀ। ਇਸ ਤਰ੍ਹਾਂ ਦੋਸਤੋ ਉਹ ਬੁੱਚੜ ਬਾਰ-ਬਾਰ ਬਚਦਾ ਰਿਹਾ। ਉਹ 'ਤੇ ਕਈ ਵਾਰੀ ਸਿੰਘਾਂ ਨੇ ਕੋਸ਼ਿਸ਼ ਕੀਤੀ। ਇਸ ਲਈ ਇਹ ਇਤਿਹਾਸ ਦੇ ਪੰਨਿਆਂ ਵਿੱਚੋਂ ਤੁਹਾਨੂੰ ਇਤਿਹਾਸ ਦੱਸਿਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।